ਮੰਦਰ ਦੇ ਵਿੱਚ ਪ੍ਰਵੇਸ਼ ਬੰਦ ਸੀ ਇਸਤਰੀ ਲਈ, ਪਰ ਜਿਸ ਢੰਗ ਨਾਲ ਇਹ ਗੀਤ ਗਾਂਦੀ ਹੋਈ ਪ੍ਰਵੇਸ਼ ਕਰ ਰਹੀ ਸੀ, ਲੋਕਾਂ ਦੀ ਹਿੰਮਤ ਨਾ ਪਈ ਉਹਨੂੰ ਰੋਕਣ ਦੀ। ਇੱਕ ਪ੍ਰਭਾਵ ਹੁੰਦਾ ਹੈ ਭਜਨ ਦਾ, ਸਚਾਈ ਦਾ, ਬੈਰਾਗ ਦਾ, ਪ੍ਰੇਮ ਦਾ ਇੱਕ ਆਪਣਾ ਪ੍ਰਭਾਵ ਹੁੰਦਾ ਹੈ। ਔਰ ਕਈ ਦਫਾ ਇਹ ਹੜ੍ਹ ਦੀ ਤਰ੍ਹਾਂ ਹੋਵੇ ਤਾਂ ਦੇਖਣ ਵਾਲੇ ਵੀ ਉਸ ਹੜ੍ਹ ਦੇ ਵਿੱਚ ਬਹਿ ਜਾਂਦੇ ਨੇ, ਕਿਸੇ ਨੂੰ ਰੋਕਣ ਦੀ ਹਿੰਮਤ ਨਹੀਂ ਪਈ ਵੀ ਰੋਕੀਏ। ਗੀਤ ਗਾਂਦੀ ਅੰਦਰ ਚਲੀ ਗਈ। ਪੁਜਾਰੀ ਦੇ ਹੱਥ ਦੇ ਵਿੱਚ ਥਾਲ ਸੀ ਆਰਤੀ ਉਤਾਰਨ ਲਈ, ਗਿਰ ਗਿਆ। ਇਸਤਰੀ ਆ ਗਈ, ਇੱਕ ਇਸਤਰੀ ਆ ਗਈ, ਅਛੂਤ ਆ ਗਈ, ਸ਼ੂਦਰ ਆ ਗਈ, ਮੰਦਰ ਭ੍ਰਸ਼ਟ ਕਰ ਦਿੱਤਾ। ਮੀਰਾ ਨੇ ਦੋ ਬੋਲ ਹੀ ਸਿਰਫ ਕਹੇ ਨੇ, ਪੁਜਾਰੀ, ਅਜੇ ਇਸਤਰੀ ਇਸਤਰੀ ਦਿਖਾਈ ਦੇਂਦੀ ਹੈ, ਪੁਰਸ਼ ਪੁਰਸ਼ ਦਿਖਾਈ ਦੇਂਦਾ ਹੈ, ਇੱਕ ਕਦੋਂ ਦਿਖਾਈ ਦੇਗਾ? ਇਹ ਮੀਰਾ ਦੇ ਬੋਲ। ਅਜੇ ਭੇਦ ਭਾਵ ਹੈ, ਕਦੋਂ ਤੱਕ ਇਹ ਆਰਤੀ ਉਤਾਰਦਾ ਰਹੇਗਾ? ਕਦੋਂ ਤੱਕ ਇਸ ਕਰਮ ਕਾਂਡ ਦੇ ਵਿੱਚ ਫਸਿਆ ਰਹੇਗਾ? ਇੱਕ ਨਹੀਂ, ਅਜੇ ਵੀ ਇੱਕ ਦਾ ਬੋਧ ਨਹੀਂ, ਅਜੇ ਵੀ ਇੱਕ ਦੀ ਖਬਰ ਨਹੀਂ।